ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬੂ ਨ ਛਾਡੈ ਖੇਤ। ਅੱਜ ਬਿਪਤਾ ਪੈ ਗਈ ਜੇ, ਆਖਰ ਨੂੰ ਹੱਲ ਹੋਣੇ ਮਸਲੇ। ਹੱਥੀਂ ਦੇ ਬਦਾਵਾ ਤੁਸੀਂ ਅੱਜ ਗੁਰ ਦੀ ਸਿੱਖੀ ਤੋਂ ਫਿਸਲੇ। ਛੱਡ ਗੁਰਾਂ ਨੂੰ ਆ ਗਏ ਜੇ, ਤੁਹਾਨੂੰ ਰਤਾ ਸ਼ਰਮ ਨਾ ਆਈ। ਮਾਝੇ ਦਿਆਂ ਸਿੱਖਾਂ ਨੂੰ ਇਕੱਠੇ ਕਰ ਲਿਆ ਭਾਗੋ ਮਾਈ। ਬਈ ਗੁਰਬਾਜਾਂ ਵਾਲੇ ਨੇ ਸਾਡੀ ਖਾਤਰ ਪੁੱਤਰ ਵਾਰੇ, ਦੋ ਵਿੱਚ ਚਮਕੌਰ ਗੜ੍ਹੀ, ਦੋ ਨੀਹਾਂ ਵਿੱਚ ਖਿਲਾਰੇ। ਇੰਨਾ ਦੁੱਖ ਸਹਿ ਕੇ ਵੀ ਨਾ ਮੱਥੇ ਉੱਤੇ ਤਿਉੜੀ ਪਾਈ। ਮਾਝੇ ਦਿਆਂ ਸਿੱਖਾਂ ਨੂੰ ਇਕੱਠੇ ਕਰ ਲਿਆ ਭਾਗੋ ਮਾਈ। ਸੁਣ ਬੋਲ ਜੇ ਭਾਗੋ ਦੇ, ਆ ਗਏ ਰੋਹ ਦੇ ਵਿੱਚ ਨੇ ਸਾਰੇ। ਮਹਾਂ ਸਿੰਘ ਸਰਦਾਰ ਕਹੇ, ਕਰ ਲੋ ਸਿੰਘੋ ਹੁਣੇ ਤਿਆਰੇ। ਉਹ ਮਾਲਕ ਮਿਹਰਾਂ ਦਾ ਸਾਨੂੰ ਬਖਸ਼ ਦੇਵੇਗਾ ਸਾਈਂ। ਮਾਝੇ ਦਿਆਂ ਸਿੱਖਾਂ ਨੂੰ ਇਕੱਠੇ ਕਰ ਲਿਆ ਭਾਗੋ ਮਾਈ। ਮੰਨ ਕੇ ਜਥੇਦਾਰ ਦੀਆਂ ਤੁਰ ਪਏ ਬਣ ਕੇ ਸਿੰਘ ਵਹੀਰਾਂ। ਗੁਰਾਂ ਨੂੰ ਆ ਮਿਲ ਗਏ ਟੁੱਟੀਆਂ ਗੰਢਣ ਲਈ ਤਕਦੀਰਾਂ। ਖਿਦਰਾਣੇ ਢਾਬ ਕੋਲੇ ਮੁਗਲ ਫੌਜ ਸੀ ਨਜ਼ਰੀ ਆਈ। ਮਾਝੇ ਦਿਆਂ ਸਿੱਖਾਂ ਨੂੰ ਇਕੱਠੇ ਕਰ ਲਿਆ ਭਾਗੋ ਮਾਈ। ਖਿਦਰਾਣੇ ਦੀ ਢਾਬ ਉੱਤੇ, ਖਿਦਰਾਣੇ ਦੀ ਢਾਬ ਉੱਤੇ ਆਖਰ ਨੂੰ ਹੋਇਆ ਜੰਗ ਭਾਰੀ। ਚਾਲੀ ਸਿੰਘ ਸੂਰਿਆਂ ਨੇ ਮੁਗਲ ਫੌਜ ਮਾਰਤੀ ਸਾਰੀ। ਫੇਰ ਮਾਤਾ ਭਾਗੋ ਨੇ ਰਾਈਫਲ ਅੱਗ ਦੇ ਵਾਂਗ ਵਰਾਈ। ਮਾਝੇ ਦਿਆਂ ਸਿੱਖਾਂ ਨੂੰ ਇਕੱਠੇ ਕਰ ਲਿਆ ਭਾਗੋ ਮਾਈ। ਜੰਗ ਖਤਮ ਜਾ ਹੋਇਆ ਸੀ, ਆ ਗਏ ਸਤਿਗੁਰੂ ਬਾਜਾਂ ਵਾਲੇ। ਸਿੰਘ ਸਾਰੇ ਸਹਿਕ ਰਹੇ, ਸਤਿਗੁਰੂ ਦੇਖ ਰਹੇ ਤਾਜਾਂ ਵਾਲੇ। ਮਹਾਂ ਸਿੰਘ ਸਰਦਾਰ ਕਹੇ, ਸਾਨੂੰ ਬਖਸ਼ ਸਿੱਖੀ ਦੇ ਸਾਈਂ। ਮਾਝੇ ਦਿਆਂ ਸਿੱਖਾਂ ਨੂੰ ਇਕੱਠੇ ਕਰ ਲਿਆ ਭਾਗੋ ਮਾਈ। ਗੁਰਾਂ ਟੁੱਟੀ ਗੰਢ ਦਿੱਤੀ ਪਾੜ ਕੇ ਸਿੰਘ ਦੇ ਕੋਲ ਬਦਾਵਾ। ਹੋਰ ਕੁਝ ਵੀ ਮੰਗ ਲੈ ਤੂੰ ਸਤਿਗੁਰ ਕਹਿੰਦੇ ਸਿੱਖਾ ਸ਼ਾਵਾ। ਮੁਕਤਸਰ ਦੀ ਧਰਤੀ ਕਿਆ ਗੁਰਾ ਖਿਦਰਾਣੇ ਦੀ ਢਾਬ ਦੇ ਤਾਈਂ। ਮਾਝੇ ਦਿਆਂ ਸਿੱਖਾਂ ਨੂੰ ਇਕੱਠੇ ਕਰ ਲਿਆ ਭਾਗੋ ਮਾਈ।